ਆਪਣੀਆਂ ਔਰਤਾਂ ਸਾਡੇ ਕੋਲ ਛੱਡ ਜਾਂਦੇ ਨੇ ਤੇ ਅਸੀਂ ਰਾਤ ਵੀ ਸਾਡੇ ਕੋਲ ਰਹਿੰਦੀਆਂ ਨੇ। ਆ ਪੰਜਾਬ ਇੱਕ ਪੁਲਿਸ ਸਟੇਟ ਬਣ ਗਈ ਆ। ਧੜਾ ਧੜ ਇੱਥੇ ਯੂਪੀ ਦੀ ਤਰਜ਼ ਦੇ ਉੱਤੇ ਨੌਜਵਾਨਾਂ ਨੂੰ ਐਨਕਾਊਂਟਰ ਕੀਤਾ ਜਾ ਰਿਹਾ। ਤੁਹਾਡੇ ਕੋਲ ਤੁਹਾਡਾ ਸੁਤੰਤਰ ਰਾਜ ਨਹੀਂ ਆਉਂਦਾ, ਓਨਾ ਚਿਰ ਤੁਹਾਨੂੰ ਇਹ ਖੁਆਰੀਆਂ ਝੱਲਣੀਆਂ ਪੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਕੌਮ ਦੀ ਆਜ਼ਾਦ ਹੋਂਦ ਹਸਤੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ਼ਹਿਰ ਅੰਮ੍ਰਿਤਸਰ, ਜਿੱਥੇ ਦੋ ਬੁੰਗੇ ਹਨ। ਇੱਕ ਹੈ ਬੁੰਗਾ ਰਾਮਗੜ੍ਹੀਆ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਜਿਹਨੂੰ ਕਹਿੰਦੇ ਨੇ ਲੋਕ ਗਾਇਕ, ਜਿਹੜੇ ਗਾਇਕ ਨੇ, ਮੈਂ ਸਿੱਧਾ ਤੇ ਸਪਸ਼ਟ ਆਵਾਂ, ਬਲਕਾਰ ਸਿੱਧੂ ਨੇ ਬੇਸ਼ਰਮੀ ਦੀਆਂ ਹੱਦਾਂ ਉਸ ਆਡੀਓ ਦੇ ਵਿੱਚ ਟੱਪੀਆਂ। ਸਾਡੀ ਕਿਸੇ ਐਜ ਏ ਸਰਕਾਰ, ਐਜ ਏ ਕਿਸੇ ਮੰਤਰੀ ਨਾਲ ਕੋਈ ਇਦਾਂ ਦੀ ਸਾਂਝ ਜਾਂ ਲਿਹਾਜ਼ ਨਹੀਂ ਹੈ, ਪਰ ਜਿਸ ਤਰੀਕੇ ਨਾਲ ਉਹਨੇ ਇਹ ਕਿਹਾ ਕਿ ਮੈਂ ਪੱਗ ਲਾਹ ਦੂੰ, ਇੱਕ ਗੱਲ। ਦੂਜਾ ਜਿਹੜੀ ਸਭ ਤੋਂ ਦੁਨੀਆ ਦੀ ਘਟੀਆ ਗੱਲ ਉਹਨੇ ਕੀਤੀ ਕਿ ਆਪਣੀਆਂ ਔਰਤਾਂ ਸਾਡੇ ਕੋਲ ਛੱਡ ਜਾਂਦੇ ਨੇ ਤੇ ਅਸੀਂ ਰਾਤ ਵੀ ਸਾਡੇ ਕੋਲ ਰਹਿੰਦੀਆਂ ਨੇ। ਮੈਂ ਇਹ ਗੱਲ ਕਹਿਣਾ ਕਿ ਇਹਨਾਂ ਬੰਦਿਆਂ ਦਾ ਘਿਰਾਓ ਕਰਨਾ ਚਾਹੀਦਾ, ਜਿੱਥੇ ਮਿਲਣ ਇਹਨਾਂ ਨੂੰ ਬਾਂਹ ਤੋਂ ਫੜ ਕੇ ਪੁੱਛਣਾ ਚਾਹੀਦਾ ਵੀ ਤੁਸੀਂ ਬਿਲਕੁਲ ਲੋਕਾਂ ਦੇ ਜਾਨ ਦੇ ਵਿੱਚ ਹੱਕ ਨਹੀਂ ਰੱਖਦੇ, ਤੁਹਾਡਾ ਕਰੈਕਟਰ, ਤੁਹਾਡਾ ਸਿਸਟਮ ਜਿਹੜਾ ਇਹ ਗਰਕ ਚੁੱਕਾ ਆ। ਪ੍ਰਗਟ ਸਿੰਘ ਹੋਣਾਂ ਨੇ ਜਿਹੜਾ ਸਵਾਲ ਵਿਧਾਨ ਸਭਾ ਦੇ ਵਿੱਚ ਰੱਖਿਆ ਸਪੀਕਰ ਸਾਹਿਬ ਦੇ ਸਾਹਮਣੇ, ਉਹਨੇ ਕਿਹਾ ਕਿ ਤੁਹਾਡੇ ਵੱਸੋਂ ਬਾਹਰ ਹੋ ਗਈ ਆ, ਪੰਜਾਬ ਇੱਕ ਪੁਲਿਸ ਸਟੇਟ ਬਣ ਗਈ ਆ। ਧੜਾ ਧੜ ਇੱਥੇ ਯੂਪੀ ਦੀ ਤਰਜ਼ ਦੇ ਉੱਤੇ ਨੌਜਵਾਨਾਂ ਨੂੰ ਐਨਕਾਊਂਟਰ ਕੀਤਾ ਜਾ ਰਿਹਾ। ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ, ਗਲਤੀਆਂ ਤੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਦਾ ਜਿਹੜਾ ਟੋਟਲ ਪਹਿਲਾਂ ਉੱਨੀ ਸੌ ਪਚਾਸੀ ਤੋਂ ਲੈ ਕੇ ਜਿਹੜਾ ਨੱਬੇ ਵਾਲਾ ਦੌਰ ਸੀਗਾ, ਉਸ ਤਰੀਕੇ ਨਾਲ ਸਾਡੇ ਮੁੰਡਿਆਂ ਨੂੰ ਲਗਾਤਾਰ ਐਨਕਾਊਂਟਰ ਕੀਤਾ ਜਾ ਰਿਹਾ ਹੈ। ਇਹਦੇ ਬਾਰੇ ਕੋਈ ਵੀ ਬੰਦਾ ਚੂੰ ਚੜਿੱਕ ਨਹੀਂ ਕਰ ਰਿਹਾ, ਕੋਈ ਸਿੱਖ ਜਥੇਬੰਦੀ ਨਹੀਂ ਕਰ ਰਹੀ, ਕੋਈ ਧਾਰਮਿਕ, ਕੋਈ ਟਕਸਾਲ, ਕੋਈ ਰਾੜੇ ਵਾਲੇ, ਕੋਈ ਦੂਜੇ, ਕੋਈ ਤੀਜੇ, ਜਿੰਨੇ ਵੀ ਹੈਗੇ ਨੇ, ਕਿਸੇ ਬੰਦੇ ਦੀ ਪਿੱਪਣੀ ਨਹੀਂ ਤਪੀ ਕਿ ਨੌਜਵਾਨ ਮੁੰਡੇ ਜਿਹੜੇ ਨੇ ਉਹਨਾਂ ਨੂੰ ਕਿਵੇਂ ਝੂਠੀਆਂ ਕਹਾਣੀਆਂ ਘੜ ਕੇ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਆ।
ਸਾਰੇ ਆਪਣੀਆਂ ਆਪਣੀਆਂ ਧਿਰਾਂ ਨੂੰ ਤਗੜੇ ਕਰਨ ਲੱਗੇ ਹੋਏ ਨੇ। ਕੁਝ ਵੀ ਕਰ ਲਓ, ਭਾਵੇਂ ਜੋ ਮਰਜ਼ੀ ਕਰ ਲਓ, ਤੁਸੀਂ ਕੁਝ ਬਣ ਜਾਓ, ਪਰ ਆਜ਼ਾਦ ਮੁਲਕ ਬਿਨਾਂ ਤੁਹਾਡਾ ਕੋਈ ਗੁਜ਼ਾਰਾ ਨਹੀਂ। ਅੱਜ ਤੋਂ ਬਹੁਤ ਸਮਾਂ ਪਹਿਲਾਂ ਸਰਦਾਰ ਕਪੂਰ ਸਿੰਘ ਹੋਣਾਂ ਨੇ ਆਪਣੇ ਬਚਨ ਇਹ ਕੀਤੇ ਸੀ ਕਿ ਸਿੱਖੋ, ਜੋ ਮਰਜ਼ੀ ਕਰ ਲਓ, ਗਵਰਨਰ ਬਣ ਜਾਓ, ਐਮਪੀ ਬਣ ਜਾਓ, ਐਮਐਲਏ ਬਣ ਜਾਓ, ਕੁਝ ਵੀ ਬਣ ਜਾਓ, ਜਿੰਨਾ ਚਿਰ ਤੁਹਾਡੇ ਕੋਲ ਤੁਹਾਡਾ ਸੁਤੰਤਰ ਰਾਜ ਨਹੀਂ ਆਉਂਦਾ, ਓਨਾ ਚਿਰ ਤੁਹਾਨੂੰ ਇਹ ਖੁਆਰੀਆਂ ਝੱਲਣੀਆਂ ਪੈਣਗੀਆਂ। ਭਗਵੰਤ ਸਿੰਘ ਮਾਨ ਕਾਲੀ ਐਨਕ ਲਾ ਕੇ, ਉਦਾਂ ਦਾ ਹੁਲੀਆ ਬਣਾ ਕੇ ਸਿੱਖਾਂ ਨੂੰ ਚਿੜਾਉਣ ਲਈ ਜਦੋਂ ਉਹ ਆਉਂਦਾ ਆ, ਉਹਦੇ ਹੁਕਮ ਦੇ ਉੱਤੇ ਹੁਣ ਲੋਕੀ ਸੋਚਣਗੇ ਕਿ ਫਲਾਣਾ ਐਸਪੀ, ਫਲਾਣਾ ਬੰਦਾ, ਦੂਜਾ ਤੀਜਾ ਗੰਦਾ ਆ। ਮੈਂ ਇਹ ਗੱਲ ਕਹਿਣਾ ਕਿ ਕੋਈ ਗੰਦਾ ਹੋਏ, ਗੰਦੇ ਲੱਭ ਜਾਂਦੇ ਨੇ। ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ ਵੀ ਦੋ ਚੋਰ ਜਿਹੜੇ ਨੇ ਉਹ ਜੇਲ੍ਹ ਚੋਂ ਲੱਭ ਗਏ ਸੀ। ਇੱਥੇ ਵੀ ਐਨਕਾਊਂਟਰ ਕਰਨ ਵਾਸਤੇ ਇੱਕ ਨਹੀਂ, ਦੂਜਾ ਨਹੀਂ, ਤੀਜਾ ਤਿਆਰ ਖੜਾ ਹੁੰਦਾ ਵੀ ਜੇ ਤੁਸੀਂ ਨਹੀਂ ਤਾਂ ਮੈਂ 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 ਕਰਾਂਗਾ। ਸੋ ਜੋ ਗੱਲ ਲਗਾਤਾਰ ਹੋ ਰਹੀ ਹੈ, ਜਿਹੜਾ ਇਹ ਅੰਮ੍ਰਿਤਸਰ ਵਾਲਾ ਜ਼ੋਨ ਆ, ਇਹਦੇ ਵਿੱਚ ਤਿੰਨ ਮੁੰਡੇ ਯੂਪੀ ਲਿਜਾ ਕੇ ਮਾਰਤੇ, ਉਸ ਤੋਂ ਬਾਅਦ ਇੱਕ ਮੁੰਡਾ ਮਾਰਤਾ, ਕੱਲ੍ਹ ਫਿਰ ਬਟਾਲੇ ਇੱਕ ਮੁੰਡਾ ਮਾਰਤਾ। ਕੋਈ ਕਿਸੇ ਦੀ ਕੰਨ ਦੇ ਉੱਤੇ ਜੂੰ ਨਹੀਂ ਸਰਕੀ ਹੈਗੀ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ। ਜਿਹੜੇ ਵੱਡੇ ਵਪਾਰੀ ਨੇ ਉਹਨਾਂ ਨਾਲ ਤਾਂ ਮੂੰਹ ਨਹੀਂ ਕਰਦੇ, ਜਿਹੜੇ ਪੁੜੀਆਂ ਤੇ ਛੋਟੇ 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 ਕੀੜੇ ਨੇ ਉਹਨਾਂ ਦੇ ਘਰ ਢਾਣ ਤੁਰ ਪਿਓ। ਤੁਹਾਨੂੰ ਪਤਾ ਆ ਇਹਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਦਿੱਲੀ ਵੱਲ ਨੂੰ ਜਾਣੀਆਂ ਨੇ। ਇਹ ਗੱਲ ਬਹੁਤ ਜ਼ਿਆਦੀ ਖਤਰਨਾਕ ਹੈ। ਕੱਲ੍ਹ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਲਾਗੂ ਕਰਾਉਣ ਲਈ, ਹੂ ਬਹੂ ਇੱਕ ਇੱਕ ਲਾਈਨ, ਇੱਕ ਇੱਕ ਅੱਖਰ ਲਾਗੂ ਕਰਾਉਣ ਲਈ ਅਕਾਲ ਤਖਤ ਸਾਹਿਬ ਦੇ ਸਾਹਮਣੇ ਅਰਦਾਸ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਸਿੱਖ ਜਥੇਬੰਦੀਆਂ ਨੇ ਦੇਣਾ ਆ, ਅਸੀਂ ਵੀ ਉਹਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਵਾਂਗੇ। ਪਰ ਮੈਂ ਇਹ ਗੱਲ ਕਹਿਣਾ ਕਿ ਜਿਹੜੇ ਜਿਨ੍ਹਾਂ ਲੋਕਾਂ ਦੇ ਸਾਹਮਣੇ ਉਹਨਾਂ ਦੇ ਪੁੱਤਰ ਨੌਜਵਾਨ ਸ਼ਹੀਦ ਹੋਏ ਤੇ ਉਹਨਾਂ ਨੇ ਇਹ ਸਾਰਾ ਕੁਝ ਕੀਤਾ, ਅੱਜ ਉਹ ਬੰਦੇ, ਉਹ ਜਥੇਬੰਦੀਆਂ ਬਿਲਕੁਲ ਚੂੰ ਨਹੀਂ ਕਰਦੀਆਂ। ਆ ਵਿੱਚ ਬੈਠਾ ਹੈ ਸੁਰਿੰਦਰ ਸਿੰਘ ਠੀਕਰੀਵਾਲ, ਇਹਨਾਂ ਨੂੰ ਪੁੱਛੋ ਕਿ ਜਦੋਂ ਉਹਨਾਂ ਦੋ ਤਿੰਨ ਯੋਧਿਆਂ ਦਾ ਅੱਜ ਉਹਨਾਂ ਦੇ ਹਾਲਾਤ ਕੀ ਨੇ, ਕਿਸੇ ਨੂੰ ਕੋਈ ਪਤਾ ਨਹੀਂ। ਉਹ ਸਾਨੂੰ ਫੋਨ ਕਰਦੇ ਨੇ, ਅਸੀਂ ਉਹਨਾਂ ਦੀ ਹੈਲਪ ਨਹੀਂ ਕਰ ਪਾ ਰਹੇ। ਬੇਸ਼ੱਕ ਕੋਈ ਉਹਨਾਂ ਨੂੰ ਕਹਿੰਦਾ ਹੈ ਪੈਸੇ ਲੈ ਕੇ, ਕੋਈ ਕਹਿੰਦਾ ਕਿਵੇਂ, ਜਿਵੇਂ ਮਰਜ਼ੀ। ਇਹ ਗੱਲ ਤਾਂ ਤੁਸੀਂ ਮੰਨਦੇ ਹੋ ਨਾ ਕਿ ਪੰਜਾਬ ਦੀ ਗਵਰਨਮੈਂਟ ਨੇ, ਸਟੇਟ ਗਵਰਨਮੈਂਟ ਨੇ, ਸੈਂਟਰ ਗਵਰਨਮੈਂਟ ਨੇ ਰਲ ਕੇ ਤਿੰਨ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ, ਜਿਹੜੇ ਫੜ ਕੇ ਜਿਹੜੇ ਆ ਉਹ ਉਹਨਾਂ ਨੂੰ ਕਤਲ ਕੀਤਾ ਗਿਆ।
ਤੁਸੀਂ ਵਾਲ ਕਟਵਾਏ ਨੇ, ਤੁਸੀਂ ਕੀ ਕਰ ਸਕਦੇ ਹੋ? ਵਾਲ ਤੇ ਕਟਵਾਉਣ ਦੀ ਲੋੜ ਹੀ ਨਹੀਂ, ਬਸ ਰੱਖਣੇ ਨੇ, ਆਪਾਂ ਕਟਵਾਣੇ ਨਹੀਂ ਹੈਗੇ। ਇਹ ਚ ਕੀ ਗੱਲ ਆ? ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ, ਕੇਸਾਂ ਧਾਰੀ ਹੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਮੈਂ ਇਹ ਗੱਲ ਤੁਹਾਨੂੰ ਫਿਰ ਵਾਰ-ਵਾਰ ਗੱਲ ਦੁਹਰਾ ਰਿਹਾ ਕਿ ਇੱਕ ਐਮਐਲਏ ਦੀ ਜਿਹੜੀ ਸੋਚ ਆ, ਉਹਨੇ ਇੱਕ ਜਾਤ ਬਰਾਦਰੀ ਦੇ ਉੱਤੇ ਇੱਥੋਂ ਤੱਕ ਕਿ ਉਹਨੇ ਗੁੱਲੀ ਘੜ ਕੇ ਆ, ਇੱਥੋਂ ਤੱਕ ਕਿ ਉਹਨੇ ਗਾਲਾਂ ਤੱਕ ਕੱਢੀਆਂ, ਇੱਥੋਂ ਤੱਕ ਕਿ ਉਸ ਬੰਦੇ ਨੇ ਧੀਆਂ ਭੈਣਾਂ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ। ਮੈਂ ਇਹ ਗੱਲ ਕਹਿਣਾ ਵੀ ਜਿੱਦਣ ਜਿੱਥੇ ਕਿਤੇ ਇਹ ਬੰਦਾ ਸਾਨੂੰ ਟੱਕਰ ਗਿਆ, ਭਾਵੇਂ ਜੋ ਮਰਜ਼ੀ ਹੋਏ, ਇਹਨੂੰ ਗਲੋਂ ਹੱਥ ਫੜ ਕੇ ਇਹ ਗੱਲ ਪੁੱਛਣੀ ਹੈ ਵੀ ਤੂੰ ਦੱਲਿਆ ਕੌਣ ਆ ਓਏ, ਕਿਸੇ ਦੀਆਂ ਧੀਆਂ ਭੈਣਾਂ ਰਾਤ ਰੱਖਣ ਵਾਲਾ ਤੂੰ ਕੌਣ ਆ? ਇਹ ਗੱਲ ਹੁਣ ਕਹਿਣ ਕਿ ਇਹ ਏ ਆਈ ਨਾਲ ਬਣਾਈ ਗਈ, ਦੂਜੇ ਨਾਲ ਬਣਾਈ ਗਈ, ਕੁਛ ਨਹੀਂ ਕਿਸੇ ਨਾਲ ਬਣਾਈ ਗਈ, ਬਿਲਕੁਲ ਕਲੀਅਰ ਤੁਹਾਡੀਆਂ ਤੁਸੀਂ ਚਵਲਾਂ ਮਾਰੀਆਂ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਬੇਸ਼ੱਕ ਸਾਡੀ ਉਸ ਮੁੰਡੇ ਨਾਲ ਬਾਈ ਸਾਡੇ ਪੁੱਤ ਦੀਪ ਸਿੱਧੂ ਕਰਕੇ ਨਹੀਂ ਸੀ ਬਣਦੀ, ਪਰ ਫਿਰ ਵੀ ਅੱਜ ਅਸੀਂ ਇੱਕ ਪੱਤਰਕਾਰ ਨੇ ਜਿੰਨੇ ਸਟੇਟ ਦੇ ਸਾਹਮਣੇ ਖੜ ਕੇ ਕੋਈ ਆਵਾਜ਼ ਚੁੱਕਣ ਦਾ ਹੀਆ ਕੀਤਾ ਆ, ਅਸੀਂ ਫਿਰ ਵੀ ਉਹਦੇ ਹੱਕ 'ਚ ਹਾਂ ਦਾ ਨਾਰਾ ਮਾਰਨੇ ਆ ਕਿ ਇਹ ਉਸ ਮੁੰਡੇ ਦੇ ਉੱਤੇ ਜਿਹੜਾ ਪਰਚਾ ਹੈ ਉਹ ਰੱਦ ਹੋਣਾ ਚਾਹੀਦਾ ਆ। ਤੂੰ ਗਾਉਣ ਵਾਲਾ ਆ, ਲੋਕਾਂ 'ਚ ਜਾਣਾ, ਤੁਸੀਂ ਜਿਹੜੀ ਇੱਕ ਲਾਈਨ ਸੀ ਜਿਹੜੀ ਲੋਕ ਕਹਿੰਦੇ ਨੇ ਤੁਹਾਨੂੰ, ਤੂੰ ਬਿਲਕੁਲ ਉਹਦੇ ਤੇ ਡਿਜ਼ਰਵ ਕਰਦਾ ਆ। ਬਾਕੀ ਸਾਰੇ ਗਾਇਕ ਨੇ, ਲੋਕ ਗਾਇਕ ਨੇ, ਕਲਾਕਾਰ ਨੇ, ਪਰ ਤੂੰ ਬਹੁਤ ਘਟੀਆ ਬੰਦਾ ਬਲਕਾਰ ਸਿੱਧੂ, ਤੂੰ ਘਟੀਆ ਬੰਦਾ ਬਿਲਕੁਲ। ਜੇ ਤੂੰ ਕਿਤੇ ਸਾਹਮਣੇ ਹੋਵੇਂ ਤਾਂ ਮੈਂ ਤੈਨੂੰ ਸਾਹਮਣੇ ਖੜ ਕੇ ਪੁੱਛਾਂ ਵੀ ਤੂੰ ਉਸ ਢਾਡੀ ਅਲਬੇਲੇ ਦੀ ਵੀ ਸ਼ਰਮ ਨਾ ਕੀਤੀ, ਤੂੰ ਗੁਰਬਖਸ਼ ਸਿੰਘ ਅਲਬੇਲੇ ਦੀ ਵੀ ਜਿਹੜੀ ਆ ਉਹ ਸ਼ਰਮ ਨਾ ਕੀਤੀ। ਤੇ ਮੈਂ ਬਠਿੰਡੇ ਦੇ ਇਰਦ ਗਿਰਦ ਜਿੰਨੀਆਂ ਜਥੇਬੰਦੀਆਂ ਨੇ, ਫੂਲ ਤੋਂ ਇਹ ਐਮਐਲਏ ਆ, ਇਹਦੀ ਇਹ ਸਾਰਾ ਕੁਝ ਰੱਦ ਹੋਣਾ ਚਾਹੀਦਾ ਆ। ਭਗਵੰਤ ਮਾਨ ਨੂੰ ਤੁਰੰਤ ਐਕਸ਼ਨ ਲੈ ਕੇ ਇਸ ਬੰਦੇ ਨੂੰ ਬਰਖਾਸਤ ਕਰਨਾ ਚਾਹੀਦਾ, ਇਹਨੂੰ ਪਾਰਟੀ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਇੰਨਾ ਘਟੀਆ ਬੋਲਦਾ ਆ ਇਹ ਬੰਦਾ। ਇਸ ਬੰਦੇ ਨੂੰ ਘੇਰ ਕੇ ਪੁੱਛਣਾ ਚਾਹੀਦਾ ਆ। ਅੱਜ ਅਸੀਂ ਆਪਣੀਆਂ ਆਪਣੀਆਂ ਸੰਸਥਾਵਾਂ, ਆਪਣੀਆਂ ਆਪਣੀਆਂ ਜਥੇਬੰਦੀਆਂ ਤਗੜੇ ਕਰਨ ਲੱਗੇ ਹੋਏ ਆ। ਮੈਂ ਸਾਰਿਆਂ ਤੋਂ ਹੀ ਸੁਣਦਾ, ਜਦੋਂ ਕਿਸੇ ਨੂੰ ਕਹੀਏ ਨਾ ਯਾਰ ਕੋਈ ਗੱਲ ਕਰ ਲੋ, ਪੁਲਿਸ ਮੁੰਡੇ ਮਾਰੀ ਜਾਂਦੀ ਏ, ਉਹ ਭਾਈ ਕੀ ਕਰੀਏ ਹੁਣ ਮਾਹੌਲ ਨਹੀਂ ਹੈਗਾ, ਇਹਨਾਂ ਨੂੰ ਇੰਜ ਨਹੀਂ, ਉਹ ਨਹੀਂ ਮਾਹੌਲ ਹੈਗਾ, ਸਾਰਾ ਕੁਝ ਤੁਹਾਨੂੰ ਸਾਨੂੰ ਵੀ ਪਤਾ ਇਸ ਗੱਲ ਦਾ, ਪਰ ਇਹਦਾ ਮਤਲਬ ਇਹ ਥੋੜਾ ਵੀ ਮੁੰਡੇ ਚੁੱਕ ਕੇ ਗੋਲੀਆਂ ਮਾਰੀ ਹੁਣ ਪਾਵੇ ਪੁਲਿਸ, ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਅੱਲੜ ਉਮਰ ਦੇ ਮੁੰਡੇ ਪੁਲਿਸ ਚੁੱਕ ਕੇ ਤੇ ਗੋਲੀਆਂ ਮਾਰਦੇ। ਤੇ ਇੱਥੋਂ ਤੱਕ ਕਿ ਇੱਕ ਮੁੰਡੇ ਨੂੰ ਗੋਲੀ ਵੀ ਕੋਈ ਨਹੀਂ ਵੱਜੀ, ਉਹਦੇ ਸਰੀਰ ਤੇ ਕੋਈ ਨਿਸ਼ਾਨ ਵੀ ਨਹੀਂ, ਉਹਦੀ ਧੌਣ ਤੋੜ ਕੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਯਾਰ ਅਸੀਂ ਉਹਦੀ ਲਾਸ਼ ਵੇਖੀ ਆ ਸਾਰਾ ਸਾਰਾ ਕੁਝ ਜਾ ਕੇ। ਸਾਡੇ ਵਕੀਲ ਨੇ ਸਿਮਰਨ ਜਿਹੜੇ ਚੰਡੀਗੜ੍ਹ ਤੋਂ ਨੇ, ਸੀਨੀਅਰ ਵਕੀਲ ਨੇ ਹਾਈ ਕੋਰਟ ਦੇ, ਉਹਨਾਂ ਨੇ ਸਾਰੀ ਗੱਲ ਉਹਨਾਂ ਦੇ ਧਿਆਨ 'ਚ, ਨੌਲੇਜ 'ਚ ਆ।
ਅੱਜ ਅਸੀਂ ਮਾੜਾ ਜਿਹਾ ਮੂੰਹ ਖੋਲ੍ਹਦੇ ਹਾਂ ਤੇ ਸਾਡੇ ਉੱਤੇ ਚਾਰ ਚੁਫੇਰਿਓਂ ਕਾਵਾਂ ਵਾਂਗੂ ਪੈਂਦੇ ਨੇ ਤੇ ਸਾਡਾ ਸਾਥ ਦੇਣ ਦੀ ਬਜਾਏ ਸਾਨੂੰ ਹੀ ਦੋਸ਼ੀ ਗਰਦਾਨ ਦਿੰਦੇ ਨੇ। ਫਿਰ ਕਹਿੰਦੇ ਨੇ ਕੋਈ ਬੰਦਾ ਤੁਰਦਾ ਨਹੀਂ, ਬੰਦੇ ਦੀ ਆਵਾਜ਼ ਦਬ ਗਈ, ਬੰਦਾ ਤੁਰਦਾ ਨਹੀਂ। ਆਵਾਜ਼ ਜੇ ਸਰਕਾਰ ਦੇ ਸਾਹਮਣੇ ਸਾਡੀ ਆਵਾਜ਼ ਨਿਕਲਦੀ ਹੈ ਤੇ ਬਾਕੀ ਤੁਸੀਂ ਸਮਝ ਸਕਦੇ ਹੋ ਕਿ ਅਸੀਂ ਕਿਸੇ ਤੋਂ ਕੀ ਡਰ ਸਕਦੇ ਹਾਂ। ਇਹ ਸੋਚੋ, ਜੇ ਸਰਕਾਰ ਨੂੰ, ਦਿੱਲੀ ਦੇ ਤਖਤ ਨੂੰ ਉਂਗਲ ਖੜੀ ਕਰਕੇ ਇਹ ਗੱਲ ਅਸੀਂ ਕਹਿ ਸਕਦੇ ਹਾਂ ਤੇ ਫੇਰ ਦੁੱਕੀ ਤਿੱਕੀ ਦੀ ਕਿਸੇ ਦੀ ਕੀ ਹੈਸੀਅਤ ਆ ਕਿ ਉਹ ਸਾਡੀ ਆਵਾਜ਼ ਨੂੰ ਬੰਦ ਕਰ ਜੇ, ਸੱਚ ਬੋਲਣਾ ਬੰਦ ਕਰ ਦਈਏ। ਹਾਂ, ਹਰ ਬੰਦੇ ਦਾ ਆਪਣਾ ਤਰੀਕਾ ਆ ਕਿਸੇ ਨਾਲ ਗੱਲ ਕਰਨ ਦਾ, ਕਿਸੇ ਦਾ ਵੈਰ ਲੈਣ ਦਾ, ਕਿਸੇ ਦੇ ਉੱਤੇ ਜੋ ਵੀ ਕੁਝ ਹੈ, ਸਾਰਿਆਂ ਬੰਦੇ ਦੇ ਆਪਣੇ ਆਪਣੇ ਤਰੀਕੇ ਨੇ। ਦੁੱਖ ਕੋਈ ਨਹੀਂ ਭੁੱਲਦਾ, ਦੁੱਖ ਨਹੀਂ ਭੁੱਲਿਆ ਜਾ ਸਕਦਾ। ਜਿਹੜੇ ਬੰਦੇ ਖੋਏ ਗਏ ਨੇ, ਜਿਹੜੇ ਬੰਦੇ ਸਾਡੇ ਤੋਂ ਲੈ ਗਈ ਆ ਸਟੇਟ, ਉਹਨਾਂ ਦਾ ਦੁੱਖ ਸਦਾ ਜਿਹੜਾ ਆ ਉਹ ਲਿਖਿਆ ਰਹੂਗਾ ਸਾਡੀ ਛਾਤੀ ਦੇ ਉੱਤੇ। ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਜੇ ਤੁਸੀਂ ਇਸ ਗੱਲ ਦੀ, ਜਿਹੜੀ ਗੱਲ ਪ੍ਰਗਟ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਕਹੀ ਆ ਕਿ ਗੱਲ ਤੁਹਾਡੇ ਹੱਥੋਂ ਵੀ ਨਿਕਲ ਚੁੱਕੀ ਆ, ਅੱਜ ਤੁਹਾਡੇ ਹੱਥ 'ਚ ਵੀ ਸਟੇਟ ਨਹੀਂ ਹੈਗੀ, ਤੁਸੀਂ ਪੁਲਿਸ ਸਟੇਟ ਬਣਾਤੀ, ਇਹ ਗੱਲ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਜਿਹੜਾ ਇੱਕ ਖਿਡਾਰੀ ਆ ਉਸ ਬੰਦੇ ਨੇ ਕਹੀ ਆ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਵਿਧਾਨ ਸਭਾ ਦੇ ਸਪੀਕਰ ਸਾਹਿਬ, ਮੈਂ ਤੁਹਾਨੂੰ ਇਹ ਗੱਲ ਸਿੱਧੀ ਪੁੱਛਣਾ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਫਤਿਹ ਬੁਲਾਉਂਦੇ ਹੋ, ਪਲੀਜ਼ ਜਦੋਂ ਤੁਸੀਂ ਮੇਰੀ ਇਹ ਗੱਲ ਸੁਣੋ ਐਵੇਂ ਮੈਨੂੰ ਫਤਿਹ ਬੁਲਾਇਓ ਤੇ ਮੈਨੂੰ ਇਹ ਗੱਲ ਦੱਸੋ ਕਿ ਆਪਣਾ ਫਰੀਦਕੋਟ ਹਲਕਾ ਜਿਹੜਾ ਆ, ਬਠਿੰਡਾ ਹਲਕਾ, ਉੱਥੇ ਲੋਕਾਂ ਦੀ ਨਜਾਇਜ਼ ਪਰਚੇ ਤੇ ਲੋਕਾਂ ਦੀ ਕੁੱਟਮਾਰ ਕਿਉਂ ਹੋ ਰਹੀ ਹੈ? ਤੁਹਾਡੇ ਇੱਕ ਤੁਹਾਡੇ ਤੇ ਅਸੀਂ ਮਾਣ ਸਨਮਾਨ ਕੀਤਾ ਕਿ ਤੁਸੀਂ ਗੁਰਸਿੱਖ ਬੰਦੇ ਹੋ, ਤੁਸੀਂ ਅੰਮ੍ਰਿਤਧਾਰੀ ਸਿੰਘ ਹੋ, ਤੁਹਾਡੇ ਉੱਤੇ, ਤੁਹਾਡੇ ਪਹਿਰਾਵੇ ਉੱਤੇ ਅਸੀਂ ਸਾਰਿਆਂ ਨੇ ਵਿਸ਼ਵਾਸ ਕੀਤਾ ਔਰ ਅੱਜ ਵੀ ਜਿਹੜਾ ਆ ਦੂਜਿਆਂ ਨਾਲੋਂ ਤੁਹਾਡੇ ਤੇ ਪੰਜਾਹ ਗੁਣਾ ਵੱਧ ਅਸੀਂ ਵਿਸ਼ਵਾਸ ਕਰਦੇ ਹਾਂ। ਤੇ ਕੀ ਤੁਸੀਂ ਜਿਹੜੀ ਗੱਲ ਪ੍ਰਗਟ ਸਿੰਘ ਨੇ ਕਹੀ ਆ ਉਹਦੇ ਉੱਤੇ ਵਿਚਾਰ ਕਰੋਗੇ? ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ ਕਿ ਉੱਤੇ ਵਿਚਾਰ ਕਰੋਗੇ ਤੁਸੀਂ। ਦਿੱਲੀ ਵਾਲੇ ਆ ਕੇ ਪੰਜਾਬ ਦੇ ਵੀਹ ਬਾਈ ਸਾਲ ਦੇ ਮੁੰਡਿਆਂ ਦੀਆਂ ਲੱਤਾਂ 'ਚ ਗੋਲੀਆਂ ਮਾਰ ਕੇ, ਛਾਤੀਆਂ 'ਚ ਗੋਲੀਆਂ ਮਾਰ ਕੇ ਸਾਨੂੰ ਮਾਰ ਰਹੇ ਹੋ ਤੁਸੀਂ। ਤੁਸੀਂ ਤਾਂ ਰਾਹ ਅਖਤਿਆਰ ਕਰ ਲਿਆ ਬੇਅੰਤ ਸਿੰਘ ਵਾਲਾ। ਹੁਣ ਅਗਲੇ ਪਾਸਿਓਂ ਅਗਲੇ ਪਾਸਿਓਂ ਮੇਰੀ ਹੁਣ ਗੱਲ ਸਮਝ ਲਿਓ ਤੁਸੀਂ, ਜੇ ਤੁਸੀਂ ਬੇਅੰਤ ਸਿੰਘ ਵਾਲੇ ਰਾਹ ਤੁਹਾਡੀ ਸਰਕਾਰ ਤੁਰੂਗੀ, ਜਿਹੜੀ ਗੱਲ ਵਿਧਾਨ ਸਭਾ ਦੇ ਵਿੱਚ ਪ੍ਰਗਟ ਸਿੰਘ ਨੇ ਕਹੀ ਹੈ, ਮੈਂ ਉਸ ਗੱਲ ਨੂੰ ਵਾਰ-ਵਾਰ ਕੋਟ ਕਰਾਂਗਾ ਕਿਉਂਕਿ ਉਹ ਬਹੁਤ ਵੱਡੀ ਹੈਸੀਅਤ ਰੱਖਣ ਵਾਲੇ ਬੰਦੇ ਨੇ ਜਿਹੜੇ ਉੱਥੇ ਤੁਹਾਡੇ ਸਾਹਮਣੇ ਖੜ ਕੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਸਪੀਕਰ ਦੇ ਸਾਹਮਣੇ ਸਪੀਕਰ ਨੂੰ ਰੂਬਰੂ ਹੋ ਕੇ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲਣ ਪੈਣਗੀਆਂ ਔਰ ਮੂੰਹ ਨਾਲ ਵੀ ਨਹੀਂ ਇਹ ਖੋਲਣੀਆਂ। ਤੁਹਾਨੂੰ ਦੱਸ ਦਿੱਤੀ ਗੱਲ।
ਸੋਚ ਕੇ ਵੇਖੋ, ਸੋਚ ਕੇ ਵੇਖੋ ਕਿ ਜਿਹੜੀ ਮਾਂ ਦਾ ਵੀਹ ਬਾਈ ਸਾਲ ਦਾ ਮੁੰਡਾ, ਉਹ ਵੀ ਦੂਜੇ ਧਰਮ ਚੋਂ, ਦੂਜੀ ਕੌਮ ਦੇ ਵਿੱਚੋਂ ਆ ਕੇ, ਤੇ ਉਹ ਕਹਿਣ ਕਿ ਗੁਰੂ ਦੇ ਲੜ ਲੱਗਾ ਸੀ, ਇਹ ਗੁਰੂ ਘਰ ਸੇਵਾ ਕਰਦਾ ਸੀ, ਤੇ ਸਾਡਾ ਮੁੰਡਾ ਅਜਿਹਾ ਨਹੀਂ, ਸਾਡੇ ਮੁੰਡੇ ਨੂੰ ਚੁੱਕ ਕੇ ਮੌਤ ਦੇ ਘਾਟ ਉਤਾਰ ਦਿੱਤਾ। ਔਰ ਅਗਲੀ ਗੱਲ, ਅਗਲੀ ਗੱਲ ਤੁਹਾਨੂੰ ਦੱਸਾਂ ਮੈਂ, ਜਿਹੜੀ ਸਭ ਤੋਂ ਜ਼ਿਆਦਾ ਖਤਰਨਾਕ ਹੈ, ਜਿਹੜੀ ਸਭ ਤੋਂ ਜ਼ਿਆਦਾ ਘਟੀਆ ਆ, ਜਿਹਦੇ ਬਾਰੇ ਸਿੱਖ ਪੰਥ ਨੇ, ਸਿੱਖ ਕੌਮ ਨੇ ਕੋਈ ਵਿਚਾਰ ਨਹੀਂ ਕੀਤਾ ਵੀ ਜਿਹੜੀ ਇਹ ਗੱਲ ਚੱਲ ਰਹੀ ਆ, ਕਿਤੋਂ ਗ੍ਰਨੇਡ ਫੜੇ ਗਏ, ਕਿਤੇ ਕਿਸੇ ਨੇ ਹਮਲਾ ਕਰਤਾ, ਕਿਤੇ ਕਿਸੇ ਮੁੰਡੇ ਨੂੰ ਫੜ ਕੇ ਗੋਲੀਆਂ ਮਾਰ ਦਿੱਤੀਆਂ, ਇਹਨਾਂ ਨੂੰ ਖਾਤੇ ਕਿਹੜੇ ਪਾਣਾ ਜੇ? ਇਹ ਨਾ ਵਿਚਾਰੇ ਉਹ ਗੱਲ ਵੀ ਪੇਕਿਆਂ ਜੋਗੇ ਨਾ ਸਹੁਰਿਆਂ ਜੋਗੇ, ਨਾ ਸਿੱਖ ਉਹਨਾਂ ਦੀ ਸਟੇਜ ਤੇ ਖੜ ਕੇ ਕਹਿੰਦੇ ਨੇ ਵੀ ਇਹ ਸ਼ਹੀਦ ਹੋ ਗਏ ਨੇ, ਤੇ ਨਾ ਉਹਨਾਂ ਨੂੰ ਇਹ ਗੱਲ, ਚਲੋ ਮੰਨ ਲਓ ਵੀ ਆਪਾਂ ਇਹ ਗੱਲ ਨਹੀਂ ਵਿਚਾਰਦੇ ਤਾਂ ਆਪਾਂ ਘੱਟੋ ਘੱਟ ਇਹ ਤੇ ਸੋਚ ਹੀ ਸਕਦੇ ਹਾਂ ਕਿ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਅੱਲ੍ਹੜ ਉਮਰ ਦੇ ਮੁੰਡੇ, ਉਹਨਾਂ ਦੀਆਂ ਛਾਤੀਆਂ ਕਿਉਂ ਵਿੰਨੀਆਂ ਜਾ ਰਹੀਆਂ ਨੇ? ਮਰ ਚਲੇ ਆਪੇ ਚ ਲੜ ਲੜ ਕੇ, ਦੂਜਾ ਵੱਡਾ, ਤੀਜਾ ਵੱਡਾ, ਮੈਂ ਵੱਡਾ, ਬਹੁਤ ਕੁਛ ਇੱਥੇ ਦੱਬੀ ਬੈਠੇ ਆ। ਮੈਂ ਤੁਹਾਨੂੰ ਦੱਸਦਾ ਵੀ ਇਹ ਰਾਹ ਖੁੱਲਣ ਵਾਲਾ ਆ, ਭਾਵੇਂ ਫਿਰ ਸਾਡੇ ਤੇ ਸੁੱਟਿਓ ਚਿੱਕੜ ਤੇ ਭਾਵੇਂ ਸੁੱਟਿਓ ਬਾਲਟੀਆਂ, ਭਾਵੇਂ ਸੁੱਟਿਓ ਬਾਲਟੀਆਂ ਤੇ ਭਾਵੇਂ ਸੁੱਟਿਓ ਬੱਠਲ ਤੇ ਭਾਵੇਂ ਸੁੱਟਿਓ ਚਿੱਕੜ। ਤੁਹਾਨੂੰ ਇਹ ਗੱਲ ਦੱਸ ਦਿੱਤੀ ਆ ਕਿ ਜੇ ਤੁਸੀਂ ਸਾਹਮਣੇ ਖੜੇ ਨਾ ਹੋਏ, ਅਕਾਲ ਤਖਤ ਸਾਹਿਬ ਜਿਹੜਾ ਅਕਾਲ ਤਖਤ ਸਾਹਿਬ ਹੈ, ਮੈਨੂੰ ਦੱਸੋ ਜਰਾ, ਅਕਾਲ ਤਖਤ ਸਾਹਿਬ ਸੁਪਰੀਮ, ਸਾਰੇ ਪਿੱਟ ਪਿੱਟ ਕੇ ਮਰ ਜਾਂਦੇ ਨੇ ਜਿੰਨੇ ਇਹਨਾਂ ਦੇ ਅਕਾਲੀ ਲੀਡਰ ਨੇ, ਜਿੰਨੇ ਇਹਨਾਂ ਦੇ ਐਸਜੀਪੀਸੀ ਮੈਂਬਰ ਨੇ ਜਾਂ ਜਿੰਨਾ ਵੀ ਇਹ ਲੁੰਗ ਲਾਣਾ ਹੈ ਸਾਰਾ। ਇਹ ਗੱਲ ਕਹਿੰਦੇ ਨੇ ਅਕਾਲ ਤਖਤ ਜਿਹੜਾ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਪਰ ਅਕਾਲ ਤਖਤ ਦੇ ਸਿਧਾਂਤ ਨੂੰ ਮਲੀਆਮੇਟ ਕਰਨ ਵਾਲੇ ਇਹ ਜਿਹੜੇ ਲੋਕ ਉੱਥੇ ਬੈਠੇ ਨੇ, ਇਹਨਾਂ ਨਾਲ ਗੱਲ ਕੌਣ ਕਰੂਗਾ? ਕਿ ਅਸੀਂ ਮੀਟਿੰਗਾਂ ਕਰ ਕਰਕੇ ਉੱਥੇ ਮੀਟਿੰਗ ਰੱਖ ਲਈ, ਉੱਥੇ ਰੱਖ ਲਈ, ਚਾਰ ਦਿਨ ਮਰ ਚੱਲੇ ਆਂ ਗੱਡੀਆਂ ਭਜਾ ਭਜਾ ਕੇ, ਇੱਕ ਵੀ ਪੋਜ਼ਿਟਿਵ ਇੱਕ ਗੱਲ ਵੀ ਪੰਥ ਦੇ ਹੱਕ 'ਚ ਅਜੇ ਤੱਕ ਅਸੀਂ ਕਰ ਨਹੀਂ ਸਕੇ। ਸਾਰਿਆਂ ਕੋਲ ਸਾਡੇ ਕੋਲ ਗੱਡੀਆਂ ਨੇ, ਸਾਰੇ ਅਸੀਂ ਮਹੀਨੇ ਦਾ ਪੰਜਾਹ ਪੰਜਾਹ ਹਜ਼ਾਰ ਦਾ ਡੀਜ਼ਲ ਫੂਕ ਦਿੰਦੇ ਆ, ਪੰਜ ਪੰਜ ਬੰਦੇ ਦਸ ਦਸ ਅਸੀਂ ਨਾਲ ਲਈ ਫਿਰਨੇ ਆ। ਕਿਰਪਾ ਕਰੇ ਤੁਹਾਡੀਆਂ ਅਸੀਸਾਂ ਨਾਲ ਅੱਗੇ ਵੀ ਚੜ੍ਹਦੀ ਕਲਾ 'ਚ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।